ਰਾਜਪੁਰਾ ਦੇ ਵਿੱਚ ਸਤਾਰਾਂ ਅਗਸਤ ਨੂੰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵਿਸ਼ਾਲ ਕਿਸਾਨ ਮਜ਼ਦੂਰ ਫਤਿਹ ਰੈਲੀ ਦਾ ਆਯੋਜਨ ਰਾਜਪੁਰਾ ਅਨਾਜ ਮੰਡੀ ਦੇ ਵਿੱਚ ਕੀਤਾ ਜਾ ਰਿਹਾ ਹੈ। ਇਸ ਇਤਿਹਾਸਿਕ ਰੈਲੀ ਦੀ ਅਗਵਾਈ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਕਰ ਰਹੇ ਨੇ, ਜਿਸ ਦੇ ਵਿੱਚ ਪੰਜਾਬ ਦੇ ਨਾਲ ਕੇਂਦਰ ਸਰਕਾਰ ਦੇ ਵੀ ਵੱਡੇ ਭਾਜਪਾ ਨੇਤਾ ਸ਼ਾਮਿਲ ਹੋਣਗੇ। ਅੱਜ ਜਗਦੀਸ਼ ਕੁਮਾਰ ਜੱਗਾ ਤੇ ਭਾਜਪਾ ਕੋਰ ਕਮੇਟੀ ਨੇ ਅਨਾਜ ਮੰਡੀ ਦਾ ਦੌਰਾ ਕੀਤਾ ਤੇ ਤਿਆਰੀਆਂ ਦਾ ਜਾਇਜ਼ਾ ਲਿਆ। ਜੱਗਾ ਨੇ ਇਸ ਮੌਕੇ ਕਿਹਾ ਹੈ ਕਿ ਇਹ ਰੈਲੀ ਸਿਰਫ ਰਾਜਪੁਰਾ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਲਈ ਇੱਕ ਵੱਡਾ ਸਿਆਸੀ ਸੰਦੇਸ਼ ਹੋਵੇਗੀ। ਉਹਨਾਂ ਦੇ ਅਨੁਸਾਰ ਰੈਲੀ ਦੇ ਵਿੱਚ ਘੱਟੋ-ਘੱਟ ਵੀਹ ਤੋਂ ਪੱਚੀ ਹਜ਼ਾਰ ਲੋਕ ਇਕੱਠੇ ਹੋ ਸਕਦੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਜਗਦੀਸ਼ ਕੁਮਾਰ ਜੱਗਾ ਨੇ ਹੋਰ ਕੀ ਕੁਝ ਕਿਹਾ।
ਸੰਦੀਪ ਜੀ, ਜਿਵੇਂ ਕਿ ਕੱਲ ਪਹਿਲਾਂ ਤੁਹਾਡਾ ਮੈਂ ਧੰਨਵਾਦ ਕਰਦਾ ਵੀ ਜਦੋਂ ਵੀ ਤੁਹਾਨੂੰ ਅਸੀਂ ਯਾਦ ਕਰਦੇ ਹਾਂ, ਤੁਸੀਂ ਹਮੇਸ਼ਾ ਥੋੜ੍ਹੇ ਜਿਹੇ ਮੈਸੇਜ 'ਚ ਹੀ ਆ ਜਾਂਦੇ ਹੋ। ਤੇ ਕੱਲ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਜਿਹੜਾ ਲੈਂਡ ਪੂਲਿੰਗ ਦੇ ਖਿਲਾਫ ਅਸੀਂ ਜਿਹੜੀ ਯਾਤਰਾ ਕੱਢਣ ਜਾ ਰਹੇ ਸੀ ਭਾਰਤੀ ਜਨਤਾ ਪਾਰਟੀ, ਤੇ ਉਹ ਮੈਂ ਕਹਿ ਸਕਦਾ ਕੱਲ ਵੀ ਇਹੀ ਗੱਲ ਕਹੀ ਹੈ ਵੀ ਜਦੋਂ ਇਹਨਾਂ ਨੂੰ ਸਰਕਾਰ ਨੂੰ ਪਤਾ ਲੱਗਿਆ ਵੀ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਵਿੱਚ ਰਾਜਪੁਰਾ ਤੋਂ ਯਾਤਰਾ ਕੱਢਣ ਜਾ ਰਹੀ ਹੈ ਪੰਜ ਸਤਾਰਾਂ ਅਗਸਤ ਤੋਂ ਪੰਜ ਸਤੰਬਰ ਤੱਕ, ਤੇ ਜਿਵੇਂ ਮੈਂ ਦੱਸਿਆ ਵੀ ਅਸੀਂ ਇੱਥੇ ਕਿਸਾਨ ਮਜ਼ਦੂਰ ਫਤਿਹ ਰੈਲੀ ਅਸੀਂ ਕਰ ਰਹੇ ਹਾਂ ਇੱਥੇ ਰਾਜਪੁਰਾ ਤੋਂ, ਤੇ ਜਿਹਦੇ ਵਿੱਚ ਸਾਡੇ ਪੰਜਾਬ ਦੀ ਸਾਰੀ ਲੀਡਰਸ਼ਿਪ, ਜਿਵੇਂ ਕਿ ਜਿਵੇਂ ਕਿ ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਸਾਡੇ ਸ਼੍ਰੀ ਸੁਨੀਲ ਜਾਖੜ ਜੀ, ਸਾਡੇ ਕਾਰਜਕਾਰਨੀ ਪ੍ਰਧਾਨ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਮਾਨਯੋਗ ਸ਼੍ਰੀ ਅਸ਼ਵਨੀ ਸ਼ਰਮਾ ਜੀ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ, ਇਹੋ ਜਿਹੇ। ਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਸ਼ਾਇਦ ਕੱਲ੍ਹ ਸੈਂਟਰ ਤੋਂ ਵੀ ਕਾਫੀ ਲੀਡਰ ਆ ਸਕਦੇ ਆ।
ਜੱਗਾ ਜੀ, ਕਿੰਨਾ ਇਕੱਠ ਹੋਣ ਦੀ
ਤੇ ਅੱਜ ਅਸੀਂ ਮੰਡੀ ਵਿੱਚ ਅਸੀਂ ਦੌਰਾ ਕਰ ਰਹੇ ਹਾਂ, ਸਾਡੀ ਸਾਰੀ ਟੀਮ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੋਰ ਕਮੇਟੀ ਦੀ ਸਾਡੀ ਟੀਮ ਹੈ, ਦੌਰਾ ਕਰਨ ਆਇਆ ਤੇ ਸਾਰਾ ਜਾਇਜ਼ਾ ਲੈਣ ਆਇਆ ਵੀ ਕਿਵੇਂ ਕੀ ਹੈ। ਤੇ ਮੈਂ ਮੈਂ ਇੰਨੀ ਗੱਲ ਕਹਿ ਸਕਦਾ ਵੀ ਇੱਥੇ ਇਹ ਇਤਿਹਾਸਿਕ ਰੈਲੀ ਹੋਏਗੀ ਜਿਹੜੀ ਕਿ ਰਾਜਪੁਰਾ 'ਚ ਇੰਨਾ ਵੱਡਾ ਇਕੱਠ ਨਹੀਂ ਇਕੱਠ ਨਹੀਂ ਹੋਇਆ ਹੋਣਾ।
ਕਿੰਨਾ ਕਿੰਨਾ ਇਕੱਠ ਹੋਣ ਦੀ ਉਮੀਦ ਹੈ ਤੁਹਾਨੂੰ?
ਸਾਨੂੰ ਇਕੱਠ ਤੋਂ ਘੱਟੋ ਘੱਟ ਵੀਹ ਪੱਚੀ ਹਜ਼ਾਰ ਬੰਦਾ ਇਕੱਠਾ ਹੋਏਗਾ।
ਤੁਹਾਨੂੰ ਲੱਗਦਾ ਇਸ ਪੰਡਾਲ ਦੇ ਅੰਦਰ ਮਤਲਬ ਇੰਨੇ ਬੰਦੇ ਆ?
ਚਲੋ ਮਤਲਬ ਜਿੰਨੇ ਵੀ ਆਣਗੇ ਠੀਕ ਹੈ। ਮੰਡੀ ਦੇਖ ਲਓ ਕਿੰਨੀ ਵੱਡੀ ਹੈ।
ਮੰਡੀ ਬਹੁਤ ਵੱਡੀ ਹੈ।
ਅਸੀਂ ਸਿਰਫ ਇਹ ਸ਼ੈੱਡ ਤਾਂ ਚੁਣਿਆ ਹੋਇਆ ਵੀ ਬਾਰਿਸ਼ ਕਰਕੇ। ਹਾਂ,
ਉਹ ਕੇਂਦਰ ਦੇ ਵਿੱਚ ਬੈਠੇ ਸਾਰੇ ਮਿਨਿਸਟਰ ਸਾਹਿਬਾਨ ਤੇ ਪੰਜਾਬ ਦੇ ਵਿੱਚ ਚੰਗਾ ਮੈਸੇਜ ਲੈ ਕੇ ਆਏਗੀ ਵੀ ਕਿਸਾਨ ਹੁਣ ਜਿਹੜੇ ਹੈ ਬੀਜੇਪੀ ਦੇ ਨਾਲ ਹੈ ਤੇ ਆਉਣ ਵਾਲੇ ਚੁਣਾਵਾਂ ਦੇ ਵਿੱਚ ਡਟ ਕੇ ਸਾਥ ਦੇਣਗੇ।
ਦੇਖੋ, ਮੈਂ ਇੰਨੀ ਗੱਲ ਕਹਿ ਸਕਦਾ ਵੀ ਹਰੇਕ ਵਰਗ ਦੇ ਲੋਕ, ਜਾਂ ਉਹ ਕਿਸਾਨ ਨੇ ਜਾਂ ਮਜ਼ਦੂਰ ਨੇ ਜਾਂ ਵਪਾਰੀ ਨੇ ਜਾਂ ਕੋਈ ਵੀ ਵਰਗ ਦੇ ਲੋਕ ਨੇ ਜਾਂ ਕੋਈ ਧਰਮ ਦੇ ਲੋਕ ਨੇ, ਹੁਣ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਵੀ ਜਿਹੜੀ ਅਸੀਂ ਸਰਕਾਰ ਲੈ ਕੇ ਆਏ ਹਾਂ ਪਹਿਲਾਂ, ਉਹ ਸਾਡੇ ਨਾਲ ਠੱਗੀ ਵੱਜੇਗੀ ਵੱਜ ਗਈ। ਤੇ ਹੁਣ ਹਰੇਕ ਵ- ਸਾਰੇ ਹੀ, ਮੈਂ ਪਹਿਲਾਂ ਹੀ ਕਹਿ ਰਿਹਾ, ਵਰਗ ਦੇ ਲੋਕ ਸਮਝ ਚੁੱਕੇ ਆ ਵੀ ਸਾਨੂੰ ਕੋਈ ਪੰਜਾਬ ਦਾ ਕੋਈ ਵਿਕਾਸ ਕਰਾ ਸਕਦਾ, ਵਪਾਰੀਆਂ ਦੀ ਕੋਈ ਹੱਕ ਦੀ ਗੱਲ ਕਰ ਸਕਦਾ, ਪੰਜਾਬ ਨੂੰ ਕੋਈ ਖੁਸ਼ਹਾਲ ਬਣਾ ਸਕਦਾ ਤੇ ਕੋਈ ਲਾ ਐਂਡ ਆਰਡਰ ਦੀ ਸਥਿਤੀ ਕੋਈ ਠੀਕ ਕਰ ਸਕਦਾ, ਉਹ ਭਾਰਤੀ ਜਨਤਾ ਪਾਰਟੀ ਹੀ ਠੀਕ ਕਰ ਸਕਦੀ ਹੈ। ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਅੱਜ ਮੇਰੀ ਗੱਲ ਰਿਕਾਰਡ ਕਰ ਲਓ, ਦੋ ਹਜ਼ਾਰ ਸਤਾਈ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ, ਹਲਕਾ ਰਾਜਪੁਰਾ ਵਾਸੀਆਂ ਨੂੰ ਅਪੀਲ ਕਰਦਾ, ਸਤਾਰਾਂ ਤਰੀਕ ਦਿਨ ਐਤਵਾਰ, ਨਵੀਂ ਅਨਾਜ ਮੰਡੀ ਗਿਆਰਾਂ ਵਜੇ ਤੁਸੀਂ ਵੱਧ ਚੜ੍ਹ ਕੇ ਇੱਥੇ ਹਿੱਸਾ ਪਾਓ ਤੇ ਸਾਡੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਦੇ ਤੁਸੀਂ ਵਿਚਾਰ ਸੁਣੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਇਹ ਜਿਹੜਾ ਸਾਡੇ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਤੋਂ ਮਤਲਬ ਜਿਹੜੀ ਲੈਂਡ ਪੂਲਿੰਗ ਸਕੀਮ 'ਚ ਕਿਸਾਨ ਸੌਰੀ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੀ ਜ਼ਮੀਨ ਖੋਹਣ ਦੀ ਜਿਹੜੀ ਪਾਲਿਸੀ ਲਿਆਂਦੀ ਸੀ, ਉਹਦੇ ਸਬੰਧ 'ਚ ਇੱਕ ਯਾਤਰਾ ਰੱਖੀ ਸੀ, ਜਿਹਦੇ 'ਚ ਪਹਿਲਾਂ ਤੋਂ ਸਤਾਰਾਂ ਤਰੀਕ ਦੀ ਰੈਲੀ ਰਾਜਪੁਰਾ ਦੀ ਅਨਾਜ ਮੰਡੀ 'ਚ ਇੱਥੋਂ ਆਗਾਜ਼ ਕਰਨਾ ਸੀ, ਉਹ ਪਹਿਲਾਂ ਤੋਂ ਤੈਅ ਸੀਗੀ। ਸਰਕਾਰ ਨੂੰ ਜਦੋਂ ਪਤਾ ਲੱਗਿਆ ਵੀ ਸਾਡੇ ਹੇਠੋਂ ਕੁਰਸੀ ਨਿਕਲ ਚੱਲੀ ਹੈ, ਤਾਂ ਉਹਨਾਂ ਨੇ ਇਸ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਸ ਨੂੰ ਵਾਪਸ ਲੈ ਲਿਆ। ਉਸ ਤੋਂ ਬਾਅਦ ਸਾਡੀ ਸਮੁੱਚੀ ਲੀਡਰਸ਼ਿਪ ਨੇ ਇੱਕ ਫੈਸਲਾ ਲਿਆ ਕਿ ਇਹ ਸਮੁੱਚੇ ਕਿਸਾਨ ਭਾਈਚਾਰਾ, ਮਜ਼ਦੂਰ ਭਾਈਚਾਰਾ, ਛੋਟੇ ਦੁਕਾਨਦਾਰ, ਜਿਹੜੇ ਵੀ ਪਿੰਡਾਂ 'ਚ, ਜਿਨ੍ਹਾਂ ਪਿੰਡਾਂ ਦੀ ਤਕਰੀਬਨ ਜੇ ਮੈਂ ਗੱਲ ਕਰਾਂ ਰਾਜਪੁਰਾ ਤਹਿਸੀਲ ਦੀ ਔਰ ਪਟਿਆਲੇ ਜ਼ਿਲ੍ਹੇ ਦੀ, ਸਾਢੇ ਅੰਦਾਜ਼ਨ ਸਾਢੇ ਗਿਆਰਾਂ ਸੌ ਕਿੱਲਾ ਜ਼ਮੀਨ ਲੈਂਡ ਪੂਲਿੰਗ 'ਚ ਆਈ ਸੀ। ਇੱਥੇ ਭਾਰਤੀ ਜਨਤਾ ਪਾਰਟੀ ਹੁਣ ਕਿਸਾਨ ਮਜ਼ਦੂਰ ਫਤਿਹ ਰੈਲੀ ਦੇ ਰੂਪ 'ਚ ਇਸ ਨੂੰ ਕਰਨ ਜਾ ਰਹੀ ਹੈ। ਮੈਂ ਤਾਂ ਸਮੁੱਚੀ ਪੂਰੇ ਜ਼ਿਲ੍ਹੇ ਦੇ ਖਾਸ ਕਰ ਕਿਸਾਨ ਭਾਈਚਾਰੇ ਔਰ ਮਜ਼ਦੂਰ ਭਾਈਚਾਰ, ਛੋਟੇ ਦੁਕਾਨਦਾਰ ਭਾਈਚਾਰਾ, ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹੁੰਮ ਹੁਮਾ ਕੇ ਆਪਾਂ ਸਤਾਰਾਂ ਤਰੀਕ ਨੂੰ ਰਾਜਪੁਰਾ ਅਨਾਜ ਮੰਡੀ 'ਚ ਪਹੁੰਚੀਏ ਔਰ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਆਪਾਂ ਇੱਥੇ ਵਿਚਾਰ ਸੁਣੀਏ। ਅਸੀਂ ਫਿਰ ਸਮੁੱਚੀ ਸਾਡੇ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਰਾਜਪੁਰਾ ਤੋਂ ਵਰਕਰ ਸਾਹਿਬਾਨ ਹੈ, ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਇਹ ਇੱਕ ਆਪਾਂ ਬੜੀ ਖੁਸ਼ੀ ਦੇ ਮੌਕਾ ਹੈਗਾ, ਪੂਰੇ ਸਮੁੱਚੇ ਕਿਸਾਨ ਭਾਈਚਾਰੇ ਦੀ ਜਿੱਤ ਹੋਈ ਹੈ, ਮਜ਼ਦੂਰ ਭਾਈਚਾਰੇ ਦੀ ਜਿੱਤ ਹੋਈ ਹੈ। ਆਪਾਂ ਇਸ ਨੂੰ ਇੱਕ ਜਸ਼ਨ ਦੇ ਰੂਪ 'ਚ ਮਨਾਉਣ 'ਚ ਸਤਾਰਾਂ ਤਰੀਕ ਨੂੰ ਜਿਹੜੀ ਰੈਲੀ ਰੱਖੀ ਹੈ ਉਸ 'ਚ ਹਿੱਸਾ ਬਣੀਏ ਔਰ ਸਾਰੇ ਭਰਾਵਾਂ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਇਸ ਰੈਲੀ 'ਚ ਆ ਕੇ ਇਸ ਨੂੰ ਕਾਮਯਾਬ ਕਰੀਏ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।